ਗਲਾਸ ਨੇ ਜਿਨ੍ਹਾਂ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਸਮੁੰਦਰ ਛਕਾਇਆ ਸੀ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਕਈ ਦਿਨਾਂ ਤੋਂ ਭੁੱਖੇ ਸਨ, ਕਿਉਂਕਿ ਬਾਬਾ ਕੁੰਮਾ ਮਾਸ਼ਕੀ ਜੀ ਦੀ ਸ਼ਰਨ ਵਿੱਚ ਮਾਤਾ ਲਕਸ਼ਮੀ ਜੀ ਉਹਨਾਂ ਨੂੰ ਭੋਜਨ ਛਕਾਉਂਦੇ ਹਨ। ਸੂਰਜ ਦੀ ਪਹਿਲੀ ਕਿਰਨ ਨਾਲ ਅਗਲੇ ਦਿਨ ਗੰਗੂ ਪਾਪੀ ਆਪਣੇ ਨਾਲ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਆਪਣੇ ਘਰ ਲੈ ਆਉਂਦਾ ਹੈ। ਰਾਤ ਸਮੇਂ ਮਾਤਾ ਜੀ ਤੇ ਬੱਚਿਆਂ ਦੇ ਲਈ ਖਾਣੇ ਦਾ ਪ੍ਰਬੰਧ ਤਾਂ ਕਰਦਾ ਹੈ, ਪਰ ਖਾਣਾ ਇੰਨੇ ਘਟੀਆ ਦਰਜੇ ਦਾ ਹੁੰਦਾ ਹੈ ਕਿ ਜਿਸ ਨੂੰ ਦੇਖ ਕੇ ਸਾਹਿਬਜ਼ਾਦੇ ਮਾਤਾ ਜੀ ਨੂੰ ਕਹਿੰਦੇ ਹਨ, "ਉਹ ਐਸੇ ਹੀ ਰੋਟੀ ਘਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ।" ਮਾਤਾ ਜੀ, ਇਹ ਇੰਨੇ ਘਟੀਆ ਦਰਜੇ ਦਾ ਖਾਣਾ ਹੈ ਕਿ ਸਾਡੇ ਘਰ ਦੇ ਕੁੱਤੇ ਤੇ ਕਾਂ ਵੀ ਨਹੀਂ ਖਾ ਸਕਦੇ। ਬੱਚਿਆਂ ਤੇ ਮਾਤਾ ਜੀ ਨੇ ਗੰਗੂ ਦੇ ਘਰ ਵੀ ਕੁਝ ਨਹੀਂ ਖਾਧਾ। ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਮੁੰਦਰ ਛਕਾਇਆ, ਪਰ ਇਸ ਗੱਲ ਦਾ ਪਤਾ ਜਦੋਂ